ਅੱਜ ਜਲੰਧਰ ਦੇ ਵਿੱਚ ਹੀ ਦਿਨ ਚੜ੍ਹਦਿਆਂ ਵੱਡਾ ਹਾਦਸਾ ਵਾਪਰਿਆ। ਜਲੰਧਰ ਦੇ ਵਿੱਚ ਪਿਓ ਪੁੱਤ ਤੜਕੇ ਮੰਡੀ ਦੇ ਵਿੱਚ ਗਏ ਹੋਏ ਸੀ ਸਬਜ਼ੀ ਲੈ ਕੇ, ਜਿਵੇਂ ਹੀ ਪਰਤ ਰਹੇ ਸੀ ਤੇ ਰਾਹ ਦੇ ਵਿੱਚ ਇਹ ਭਾਣਾ ਵਰਤਿਆ, ਦੋਵਾਂ ਦੀ ਟਿੱਪਰ ਦੇ ਲਪੇਟ ਦੇ ਵਿੱਚ ਆਉਣ ਦੇ ਕਾਰਨ ਜਾਨ ਚਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਲੜਕੀ ਦਾ ਵਿਆਹ ਰੱਖਿਆ ਹੋਇਆ ਸੀ ਤੇ ਭਰਾ ਤੇ ਪਿਓ ਦੋਵੇਂ ਮੰਡੀ ਦੇ ਵਿੱਚ ਸਮਾਨ ਲੈਣ ਗਏ ਸੀ। ਮੰਡੀ ਦੇ ਵਿੱਚੋਂ ਸਬਜ਼ੀ ਲੈ ਕੇ ਜਦੋਂ ਵਾਪਸ ਕਰ ਰਹੇ ਪਰਤ ਰਹੇ ਸੀ ਤਾਂ ਨਕੋਦਰ ਚੌਂਕ ਦੇ ਨੇੜੇ ਪਹੁੰਚਦੇ ਹੀ ਵੱਡਾ ਹਾਦਸਾ ਵਾਪਰਦਾ ਹੈ। ਦੂਜੇ ਪਾਸੇ ਤੋਂ ਆ ਰਹੇ ਟਿੱਪਰ ਦੀ ਲਪੇਟ ਦੇ ਵਿੱਚ ਮੋਟਰਸਾਈਕਲ ਦੇ ਤੇ ਸਵਾਰ ਦੋਵੇਂ ਪਿਓ ਪੁੱਤ ਇਸ ਦੀ ਲਪੇਟ ਦੇ ਵਿੱਚ ਆ ਜਾਂਦੇ। ਹਾਦਸਾ ਇੰਨਾ ਖਤਰਨਾਕ ਸੀ ਕਿ ਦੋਵਾਂ ਜਣਿਆਂ ਦੀਆਂ ਦੇ ਸਰੀਰ ਦੇ ਵੱਖ-ਵੱਖ ਟੋਟੇ ਹੋ ਗਏ। ਕਾਫੀ ਸੰਵੇਦਨਸ਼ੀਲ ਹੋਣ ਦੇ ਚਲਦਿਆਂ ਤਸਵੀਰਾਂ ਨਹੀਂ ਦਿਖਾਈਆਂ ਜਾ ਸਕਦੀਆਂ, ਪਰ ਹਾਦਸਾ ਇੰਨਾ ਖਤਰਨਾਕ ਤੇ ਇੰਨਾ ਭਿਆਨਕ ਸੀ ਕਿ ਤੜਕੇ ਜਿਹੜਾ ਇਹ ਹਾਦਸਾ ਹੋਇਆ, ਟਿੱਪਰ ਦੀ ਲਪੇਟ ਦੇ ਵਿੱਚ ਆਉਣ ਦੇ ਕਾਰਨ ਦੋਵਾਂ ਦੇ ਸਰੀਰ ਦੇ ਵੱਖ-ਵੱਖ ਹਿੱਸੇ ਹੋ ਗਏ, ਜਿਸ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ, ਜਿਨ੍ਹਾਂ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਟਿੱਪਰ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ, ਟਿੱਪਰ ਚਾਲਕ ਦੀ ਵੀ ਤਲਾਸ਼ ਕੀਤੀ ਜਾ ਰਹੀ ਹੈ, ਜਿਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਵਿਆਹ ਦਾ ਮਾਹੌਲ ਜਿਸ ਘਰ ਦੇ ਵਿੱਚ ਬਣਿਆ ਹੋਇਆ ਸੀ, ਉੱਥੇ ਹੁਣ ਸੋਗ ਦੀ ਲਹਿਰ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਘਰ ਦੇ ਵਿੱਚ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਅੱਜ ਦੇ ਦਿਨ ਹੀ ਬਰਾਤ ਆਉਣੀ ਸੀ। ਜਿਸ ਤਰੀਕੇ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਬਰਾਤ ਜਿਹੜੇ ਜਿਸ ਦਿਨ ਆਣੀ ਸੀ, ਉਸ ਦਿਨ ਦੇ ਵਾਸਤੇ ਹੀ ਮੰਡੀ ਦੇ ਵਿੱਚੋਂ ਦੋਵੇਂ ਪਿਓ ਪੁੱਤ ਸਮਾਨ ਲੈਣ ਦੇ ਗਏ ਦੇ ਲਈ ਗਏ ਸੀ, ਲੇਕਿਨ ਮੰਡੀ ਦੇ ਵਿੱਚੋਂ ਵਾਪਸੀ ਕਰਦੇ ਸਮੇਂ ਨਕੋਦਰ ਚੌਂਕ ਦੇ ਨੇੜੇ ਹੀ ਇਹ ਵੱਡਾ ਤੇ ਖਤਰਨਾਕ ਹਾਦਸਾ ਵਾਪਰਿਆ ਹੈ। ਵਿਆਹ ਵਾਲੇ ਘਰ ਦੇ ਵਿੱਚ ਸੋਗ ਦੀ ਲਹਿਰ ਹੈ। ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਜਿਸ ਦੇ ਲਈ ਭਰਾ ਤੇ ਉਸ ਦਾ ਪਿਤਾ ਦੋਵੇਂ ਸਵੇਰੇ ਤੜਕੇ ਜਾਂਦੇ ਨੇ ਮੰਡੀ ਦੇ ਵਿੱਚ। ਮੰਡੀ ਤੋਂ ਜਦੋਂ ਵਾਪਸੀ ਕਰ ਰਹੇ ਹੁੰਦੇ ਨੇ ਤੇ ਬਾਈਕ ਸਵਾਰ ਦੋਵੇਂ ਪਿਓ ਪੁੱਤ ਇੱਕ ਟਿੱਪਰ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ। ਉਧਰ ਦੂਸਰੇ ਪਾਸੇ ਸੂਚਨਾ ਮਿਲਣ ਦੇ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਫਿਲਹਾਲ ਪਰਿਵਾਰ ਦੇ ਮੈਂਬਰ ਵੀ ਉੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੁਝ ਵੀ ਕਹਿਣ ਤੋਂ ਅਸਮਰਥ ਨਜ਼ਰ ਆ ਰਹੇ ਨੇ, ਕੁਝ ਵੀ ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ। ਜਿਸ ਤਰੀਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਹ ਵਾਕਈ ਦੇ ਵਿੱਚ ਦਿਲ ਦਹਿਲਾ ਦੇਣ ਵਾਲੀਆਂ ਨੇ। ਅੱਜ ਦਿਨ ਚੜ੍ਹਦੇ ਹੀ ਜਲੰਧਰ ਦੇ ਵਿੱਚ ਸਭ ਤੋਂ ਖਤਰਨਾਕ ਇਹ ਹਾਦਸਾ ਵਾਪਰਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।